ਮੈਂ Dr. Sandeep Ghand, life coach, Mansa. ਦੋਸਤੋ, ਅੱਜ ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਵਿਸ਼ਾ ਬੜਾ ਅਹਿਮ ਹੈ ਅਤੇ ਸਿੱਧੇ ਤੌਰ ਤੇ ਭਾਰਤ ਦੀ ਰਾਜਨੀਤੀ ਅਤੇ punjab ਨਾਲ ਜੁੜਿਆ ਹੋਇਆ ਵਿਸ਼ਾ ਹੈ। ਇਹ ਵਿਸ਼ਾ ਹੈ ਭਾਰਤ ਵੱਲੋਂ ਦਿੱਤੇ ਜਾਣ ਵਾਲੇ ਭਾਰਤ ਰਤਨ ਅਵਾਰਡ ਬਾਰੇ। ਫੌਜ ਵੱਲੋਂ ਵੱਖ-ਵੱਖ ਤਰ੍ਹਾਂ ਦੇ ਅਵਾਰਡ ਦਿੱਤੇ ਜਾਂਦੇ ਹੈ, ਪਰ ਇੱਕ ਸਿਵਲੀਅਨ ਤੌਰ ਤੇ ਸਭ ਤੋਂ ਵੱਡਾ ਅਵਾਰਡ ਜਿਹੜਾ ਦਿੱਤਾ ਜਾਂਦਾ ਹੈ, ਉਹ ਹੈ ਭਾਰਤ ਰਤਨ ਅਵਾਰਡ। ਇਹ ਅਵਾਰਡ ਬੜੀ ਹੀ ਅਹਿਮ ਸ਼ਖਸੀਅਤ ਤੇ ਅਹਿਮ ਪ੍ਰਾਪਤੀਆਂ ਵਾਲੇ ਨੂੰ ਦਿੱਤੇ ਜਾਂਦੇ ਹੈ। ਇਸ ਅਵਾਰਡ ਦੀ ਸ਼ੁਰੂਆਤ 1954 ਵਿੱਚ ਦੇਸ਼ ਦੀ ਆਜ਼ਾਦੀ ਤੋਂ 7 ਸਾਲ ਬਾਅਦ ਕੀਤੀ ਗਈ। ਪਹਿਲਾਂ ਇਹ ਅਵਾਰਡ ਕੇਵਲ ਜੀਵਤ ਵਿਅਕਤੀਆਂ, ਯਾਨੀ ਕਿ ਜਿਹੜੇ ਵਿਅਕਤੀ ਉਦੋਂ ਮੌਜੂਦ ਹੁੰਦੇ ਆ, ਉਹਨਾਂ ਨੂੰ ਹੀ ਦਿੱਤਾ ਜਾਂਦਾ ਸੀ, ਜਿਸ ਦੇ ਵਿੱਚ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਸ਼੍ਰੀਮਤੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਇਸ ਤੋਂ ਇਲਾਵਾ ਪਾਕਿਸਤਾਨੀ ਨਾਗਰਿਕ ਅਬਦੁਲ ਗਫੂਰ ਖਾਨ, ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ, ਬੇਸ਼ੱਕ ਉਹਨਾਂ ਨੂੰ ਇਹ ਅਵਾਰਡ ਉਹਨਾਂ ਨੂੰ ਮਰਨ ਉਪਰੰਤ ਦਿੱਤਾ ਗਿਆ। ਸਾਡੇ ਦੇਸ਼ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਪਹਿਲਾਂ ਰਹੇ ਲਾਲ ਬਹਾਦਰ ਸ਼ਾਸਤਰੀ, ਰਾਸ਼ਟਰਪਤੀ ਰਹੇ ਡਾਕਟਰ ਰਜਿੰਦਰ ਪ੍ਰਸਾਦ। ਯਾਨੀ ਕਿ ਹੁਣ ਤੱਕ ਇਹ ਅਵਾਰਡ 45 ਤੋਂ ਉੱਪਰ ਸ਼ਖਸੀਅਤਾਂ ਨੂੰ ਦਿੱਤਾ ਜਾ ਚੁੱਕਿਆ ਹੈ। ਪਿਛਲੇ ਦਿਨੀ ਵੀ, ਪਹਿਲਾਂ ਇਹ ਅਵਾਰਡ ਸਾਲ ਵਿੱਚ ਇੱਕ ਜਾਂ ਦੋ ਜਣਿਆਂ ਨੂੰ ਹੀ ਦਿੱਤਾ ਜਾਂਦਾ ਸੀ, ਪਰ ਪਿਛਲੇ ਸਾਲ ਇਹ ਅਵਾਰਡ ਦੇ ਵਿੱਚ ਚਾਰ ਵਿਅਕਤੀ ਜਿਹੜੇ ਹੈ, ਸ਼ਖਸੀਅਤਾਂ ਸ਼ਾਮਲ ਕੀਤੀਆਂ ਗਈਆਂ, ਜਿਸ ਦੇ ਵਿੱਚ ਚੌਧਰੀ ਚਰਨ ਸਿੰਘ ਨੂੰ, ਜਿਹੜਾ ਕਿਸਾਨਾਂ ਦੇ ਨੇਤਾ ਨੇ, ਉਹਨਾਂ ਨੂੰ ਮਰਨ ਉਪਰੰਤ ਇਹ ਅਵਾਰਡ ਦਿੱਤਾ ਗਿਆ। ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ PV Narasimha Rao ਨੂੰ ਇਹ ਅਵਾਰਡ ਦਿੱਤਾ ਗਿਆ। ਮੇਰੇ ਇਸ ਅਵਾਰਡ ਬਾਰੇ ਗੱਲ ਕਰਨ ਦਾ ਮੰਤਵ ਇਹ ਹੈ ਕਿ ਇਹ ਅਵਾਰਡ ਤੋਂ ਪੰਜਾਬੀਆਂ ਨੂੰ ਹੁਣ ਤੱਕ ਦੇਸ਼ ਦੀ ਆਜ਼ਾਦੀ ਤੋਂ 77 ਸਾਲਾਂ ਬਾਅਦ ਇਹ ਅਵਾਰਡ, ਪੰਜਾਬੀਆਂ ਨੂੰ ਇਸ ਅਵਾਰਡ ਤੋਂ ਸੱਖਣਾ ਰੱਖਿਆ ਗਿਆ, ਜਿਹੜਾ ਬੜਾ ਸੋਚਣ ਵਾਲੀ ਗੱਲ ਹੈ ਤੇ ਬੜੀ ਹੀ ਸਾਡੇ ਲਈ ਸ਼ਰਮ ਵਾਲੀ ਗੱਲ ਹੈ।
ਕਿ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਯੋਗਦਾਨ punjab ਨੇ ਪਾਇਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਫੌਜ ਮੁਖੀ ਤੱਕ, ਦੇਸ਼ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਤੱਕ, ਦੇਸ਼ ਦੇ ਰਾਸ਼ਟਰਪਤੀ ਦੇ ਅਹੁਦੇ ਤੱਕ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਵੀ ਇੰਦਰ ਕੁਮਾਰ ਗੁਜਰਾਲ ਜਿਹੜੇ ਉਹ ਇਹਨਾਂ ਅਹੁਦਿਆਂ ਤੱਕ ਰਹੇ। ਦੇਸ਼ ਦੇ ਵਿੱਚ ਬਹੁਤ ਅਜਿਹੇ ਨੇ ਜਿਨ੍ਹਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਲਾਲ ਕ੍ਰਾਂਤੀ, ਨੀਲੀ ਕ੍ਰਾਂਤੀ ਲਿਆਉਣ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਪਰ ਫਿਰ ਵੀ ਜਿਹੜੇ ਇਸ ਭਾਰਤ ਰਤਨ ਅਵਾਰਡ ਤੋਂ ਪੰਜਾਬੀਆਂ ਨੂੰ ਨਾ ਦਿੱਤਾ ਜਾਣਾ ਕਈ ਕਿਸਮ ਦੇ ਸ਼ੰਕੇ ਪ੍ਰਗਟ ਕਰਦਾ ਹੈ। ਇੱਕ ਇਹ ਚੀਜ਼ ਹੈ ਕਿ ਇਸ ਭਾਰਤ ਰਤਨ ਅਵਾਰਡ ਜਦੋਂ ਦਿੱਤਾ ਜਾਂਦਾ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬਣਾਈ ਕਮੇਟੀ ਵੱਲੋਂ ਦਿੱਤਾ ਜਾਂਦਾ ਹੈ ਤੇ ਹਰ ਵਾਰੀ ਹੀ ਜ਼ਿਆਦਾਤਰ ਮੌਕਿਆਂ ਤੇ ਇਹਦੇ ਸੰਬੰਧੀ ਵਾਦ ਵਿਵਾਦ ਹੀ ਉਪਜਦਾ ਰਿਹਾ। ਆਪਾਂ ਦੇਖੀਏ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੂੰ ਮਰਨ ਉਪਰੰਤ 40 ਸਾਲ ਬਾਅਦ ਇਹ ਅਵਾਰਡ ਦਿੱਤਾ ਗਿਆ। ਕੀ ਇਹ ਅਵਾਰਡ ਦੇ ਉਹ ਪਹਿਲਾਂ ਹੱਕਦਾਰ ਨਹੀਂ ਸੀ? ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਵੀ ਉਹ ਦੇਸ਼ ਦੇ ਕਾਨੂੰਨ ਮੰਤਰੀ ਰਹੇ। ਜੇਕਰ ਇਹ ਅਵਾਰਡ ਰਾਜਨੀਤਿਕ ਤੌਰ ਤੇ ਇੱਕ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਦਿੱਤਾ ਜਾ ਸਕਦਾ ਹੈ, ਤਾਂ ਫਿਰ ਇਹ ਅਵਾਰਡ punjab ਦੇ ਹਿੱਸੇ ਕਿਉਂ ਨਹੀਂ ਹਜੇ ਤੱਕ ਆਇਆ? Punjab ਦੇ ਵਿੱਚ ਅਜਿਹੇ ਸੈਂਕੜੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾਇਆ। ਇਸ ਤੋਂ ਇਲਾਵਾ ਜਿਹੜੀਆਂ ਹੋਰ ਚੀਜ਼ਾਂ ਨੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਜੇਕਰ ਸਮਾਜ ਸੇਵਾ ਤੇ ਦਿੱਤਾ ਜਾਵੇ ਤਾਂ ਭਗਤ ਪੂਰਨ ਸਿੰਘ ਤੋਂ ਵੱਡਾ ਕਿਹੜਾ ਸਮਾਜ ਸੇਵਕ ਹੋ ਸਕਦਾ? ਸੋ ਇਸ ਕਰਕੇ ਮੇਰੇ ਕਹਿਣ ਦਾ ਵਿਸ਼ਾ ਹੈ ਕਿ ਇਹ punjab ਨੂੰ ਇਸ ਅਵਾਰਡ ਤੋਂ ਵਾਂਝਿਆ ਰੱਖਣਾ। ਪਿਛਲੇ ਦਿਨੀ ਜਦੋਂ ਸਚਿਨ ਤੇਂਦੁਲਕਰ ਨੂੰ ਖੇਡਾਂ ਦੇ ਵਿੱਚ ਇਹ ਵਿਸ਼ਾ ਜੋੜ ਕੇ ਦਿੱਤਾ ਗਿਆ ਅਵਾਰਡ, ਉਦੋਂ ਵੀ ਸਾਡੇ ਹਾਕੀ ਦੇ ਖਿਡਾਰੀ ਧਿਆਨ ਚੰਦ ਜੀ ਦਾ ਜ਼ਿਕਰ ਕੀਤਾ ਕਿ ਇਹਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ, ਜਦੋਂ ਕਿ ਉਹਨਾਂ ਦਾ ਵੀ ਯੋਗਦਾਨ ਸਚਿਨ ਤੇਂਦੁਲਕਰ ਦੇ ਯੋਗਦਾਨ ਨਾਲੋਂ ਕਿਸੇ ਪੱਖੋਂ ਵੀ ਘੱਟ ਨਹੀਂ। ਸੋ ਅੱਜ ਤਾਂ ਹੀ ਮੈਂ ਇਸ ਵਿਸ਼ੇ ਬਾਰੇ ਗੱਲ ਕਰ ਰਿਹਾ ਹਾਂ ਕਿ punjab ਨਾਲ ਹਮੇਸ਼ਾ ਹੀ ਜਿਹੜਾ ਪੱਖਪਾਤ ਕੀਤਾ ਜਾਂਦਾ ਰਿਹਾ। ਸਰਕਾਰਾਂ ਅਤੇ ਲੋਕਾਂ ਨੇ ਆਵਾਜ਼ ਬੜੀ ਉਠਾਈ, ਪਰ ਜਦੋਂ ਅਜਿਹੇ ਅਵਾਰਡ ਜਿਹੜੇ ਦੇਸ਼ ਦੀ ਸ਼ਾਨ ਹੁੰਦੇ ਹੈ, ਉਹਦੇ ਵਿੱਚ ਵੀ ਕਿਸੇ ਕਿਸਮ ਦੀ ਰਾਜਨੀਤੀ ਕੀਤੀ ਜਾਂਦੀ ਹੈ, ਤਾਂ ਬੜਾ ਸੋਚਣ ਲਈ ਮਜਬੂਰ ਹੋਣਾ ਪੈਂਦਾ। ਸੋ ਸਰਕਾਰ ਨੂੰ ਚਾਹੀਦਾ ਕਿ ਜਦੋਂ ਇਹ ਅਵਾਰਡ ਮਰਨ ਉਪਰੰਤ ਵੀ ਦਿੱਤਾ ਜਾ ਸਕਦਾ ਹੈ ਤੇ ਦਿੱਤਾ ਜਾ ਰਿਹਾ ਹੈ, ਤਾਂ punjab ਦੀਆਂ ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਇਸ ਅਵਾਰਡ ਦੀਆਂ ਹੱਕਦਾਰ ਨੇ। ਇਹ ਕੋਈ ਭੀਖ ਨਹੀਂ, ਉਹਨਾਂ ਦਾ ਪਾਇਆ ਹੋਇਆ ਯੋਗਦਾਨ ਹੈ। ਸੋ ਮੈਂ ਇਹੀ ਲੋਕਾਂ ਨੂੰ ਵੀ ਇਹੀ ਤਾਂ ਹੀ ਦੱਸਣਾ ਚਾਹੁੰਦਾ ਕਿ ਆਪਾਂ ਇਹਦੇ ਪ੍ਰਤੀ ਆਵਾਜ਼ ਉਠਾਈਏ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ, ਸਾਡੇ ਪੰਜਾਬੀਆਂ ਨੂੰ ਅਜਿਹੇ ਅਵਾਰਡਾਂ ਤੋਂ ਕਿਉਂ ਸੱਖਣਾ ਕੀਤਾ ਜਾ ਰਿਹਾ, ਕਿਉਂ ਨਹੀਂ ਦਿੱਤੇ ਜਾ ਰਹੇ, ਕਿਉਂ ਸਾਡੀ ਯੋਗਦਾਨ ਨੂੰ ਭੁਲਾਇਆ ਜਾ ਰਿਹਾ ਹੈ, ਤੇ ਤਾਂ ਜੋ ਸਰਕਾਰਾਂ ਨੂੰ ਸਤਰਕ ਕਰ ਸਕੀਏ। ਧੰਨਵਾਦ।